ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਜਲੰਧਰ ਸੈਂਟਰਲ ਦੇ ਵਿੱਚ ਵੱਡੀ ਹਿਲਜੁਲ ਦਿਖਾਈ ਦਿੱਤੀ ਹੈ ਤੇ ਇਹ ਹਿਲਜੁਲ ਆਮ ਆਦਮੀ ਪਾਰਟੀ ਦੇ MLA Raman Arora ਦੇ ਘਰ ਦਿਖਾਈ ਦਿੱਤੀ ਹੈ। ਜੀ ਹਾਂ, ਕੰਧ ਤੋਂ ਪਾਰ ਘਰ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਕੇਵਲ ਤੇ ਕੇਵਲ ਵਿਜੀਲੈਂਸ ਜਾਣਦੀ ਹੈ। ਜੀ ਹਾਂ, ਸਵੇਰ ਤੋਂ ਹੀ ਰਮਨ ਅਰੋੜਾ ਦੇ ਘਰ ਵਿਜੀਲੈਂਸ ਪਹੁੰਚਦੀ ਹੈ ਤੇ ਉਸ ਸਮੇਂ ਤੋਂ ਹੀ ਵੱਡੀਆਂ ਖਬਰਾਂ ਉੱਡ ਰਹੀਆਂ ਸਨ ਕਿ ਰਮਨ ਅਰੋੜਾ ਦੀ ਗ੍ਰਿਫਤਾਰੀ ਹੋ ਸਕਦੀ ਹੈ, ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਪਰੰਤੂ ਹੁਣ ਬਾਅਦ ਦੁਪਹਿਰ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਲਿਜਾਇਆ ਗਿਆ, ਜਿੱਥੇ ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਰਮਨ ਅਰੋੜਾ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਕਿਉਂਕਿ ਕੁਝ ਅਜਿਹੇ ਨੋਟਿਸ ਉਹਨਾਂ ਲੋਕਾਂ ਨੂੰ ਭੇਜੇ ਜਾਂਦੇ ਸਨ ਜਿੱਥੋਂ ਕੁਝ ਮਾਇਆ ਜਾਂ ਜੇਬ ਢਿੱਲੀ ਕੀਤੀ ਜਾ ਸਕਦੀ ਸੀ। ਪਰੰਤੂ ਇਹ ਸਿਲਸਿਲਾ ਕੋਈ ਨਵਾਂ ਨਹੀਂ ਹੈ। ਸਿਆਸਤਦਾਨ ਅਜਿਹੇ ਹੱਥਕੰਡੇ, ਅਜਿਹੇ ਹਰਬੇ ਵਰਤਦੇ ਹੀ ਹੁੰਦੇ ਆ। ਜਦੋਂ ਸਿਆਸਤ ਦੇ ਵਿੱਚ ਆ ਕੇ ਪੈਸਾ ਕਮਾਉਣ ਦੀ ਭੁੱਖ ਬਣੀ ਹੋਵੇ ਤਾਂ ਸੁਭਾਵਿਕ ਹੈ ਕਿ ਬਹੁਤ ਸਾਰੇ ਅਜਿਹੇ ਸਿੱਧੇ ਅਸਿੱਧੇ ਕੰਮ ਕੀਤੇ ਜਾਂਦੇ ਆ ਜਿਸ ਦੇ ਨਾਲ ਥੋੜ੍ਹੀ ਕਮਾਈ ਨੂੰ ਮੋਟਾ ਕੀਤਾ ਜਾ ਸਕਦਾ ਹੈ। ਜੀ ਹਾਂ, ਰਮਨ ਅਰੋੜਾ ਦੇ ਘਰ ਵਿਜੀਲੈਂਸ ਦੀ ਰੇਡ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਤੇ ਉਸ ਤੋਂ ਬਾਅਦ ਹੁਣ ਇਸ ਗੱਲ ਨੂੰ ਲੈ ਕੇ ਵੀ ਸਵਾਲ ਉੱਭਰਦੇ ਵਿਖਾਈ ਦਿੱਤੇ ਹੈ ਕਿ ਇਸ ਕਾਰਵਾਈ ਦੇ ਵਿੱਚੋਂ ਨਿਕਲੇਗਾ ਕੀ। ਇਹ ਗੱਲ ਇਸ ਕਰਕੇ ਕਹਿਣੀ ਪੈ ਰਹੀ ਹੈ ਕਿ ਤਿੰਨ ਸਾਲਾਂ ਦੇ ਵਕਫੇ ਦੇ ਵਿੱਚ ਜੇ ਸਰਕਾਰ ਨੇ ਬਹੁਤ ਸਾਰੇ ਅਧਿਕਾਰੀਆਂ ਦੇ ਖਿਲਾਫ ਕਾਰਵਾਈਆਂ ਕੀਤੀਆਂ, ਬਹੁਤ ਸਾਰੇ ਅਧਿਕਾਰੀਆਂ ਨੂੰ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਵਿੱਚ ਰੰਗੇ ਹੱਥੀਂ ਫੜਿਆ, ਤਾਂ ਉਹਨਾਂ ਦੇ ਖਿਲਾਫ ਜੇ ਕਾਰਵਾਈਆਂ ਹੋਈਆਂ ਤੇ ਆਖਰ ਸਿਆਸਤਦਾਨ ਕਿਉਂ ਬਚ ਜਾਂਦੇ ਆ? ਕਿਉਂਕਿ ਇਸੇ ਤਿੰਨ ਸਾਲਾਂ ਦੇ ਵਕਫੇ ਦੇ ਵਿੱਚ ਸਰਕਾਰ ਦੇ ਨਾਲ ਜੁੜੇ ਐਮਐਲਏ ਸਿਆਸਤਦਾਨਾਂ ਦੇ ਖਿਲਾਫ ਕੁਝ ਅਜਿਹੇ ਦੋਸ਼ ਲੱਗਦੇ ਵੀ ਵਿਖਾਈ ਦਿੱਤੇ ਤੇ ਸਰਕਾਰ ਨੇ ਉਹਨਾਂ ਨੂੰ ਕਿਵੇਂ ਬਚਾ ਲਿਆ, ਇਸ ਦੀ ਤਸਵੀਰ ਵੀ ਸਾਰਿਆਂ ਦੇ ਸਾਹਮਣੇ ਦਿਖਾਈ ਦਿੰਦੀ ਰਹੀ ਹੈ। ਜੀ ਹਾਂ, ਇਹ ਇਹ ਕੇਵਲ ਤੇ ਕੇਵਲ zerotolrance ਨੀਤੀ ਦੇ ਤਹਿਤ ਜਿਹੜੀ ਕਾਰਵਾਈ ਹੋਈ ਹੈ, ਇਸ ਕਾਰਵਾਈ ਤੋਂ ਪਹਿਲਾਂ ਵੀ ਕੁਝ ਕਾਰਵਾਈਆਂ ਦਿਖਾਈ ਦਿੱਤੀਆਂ ਸੀ, ਪਰੰਤੂ ਜਿਵੇਂ ਹੀ ਰਮਨ ਅਰੋੜਾ ਦੀ ਇਹ ਕਾਰਵਾਈ ਹੋਈ ਹੈ ਤਾਂ ਸਭ ਤੋਂ ਪਹਿਲਾਂ ਬੋਲਿਆ ਬਿਕਰਮ ਮਜੀਠੀਆ, ਜਿਨ੍ਹਾਂ ਨੇ ਕਿਹਾ ਕਿ ਇਹ ਸ਼ੁਰੂਆਤੀ ਐਕਸਰਸਾਈਜ਼ ਹੈ, ਕੇਵਲ ਤੇ ਕੇਵਲ ਭਰਮਾਉਣ ਵਾਲੀ ਐਕਸਰਸਾਈਜ਼ ਹੈ, ਗੁੰਮਰਾਹ ਕਰਨ ਵਾਲੀ ਐਕਸਰਸਾਈਜ਼ ਹੈ। ਜੇ ਸਰਕਾਰ ਵਾਕਈ ਸੰਜੀਦਾ ਹੋਵੇ ਤਾਂ ਜਾਂਚ ਵਿੱਚੋਂ ਕੁਝ ਕੱਢੇ। ਖੈਰ, ਇੱਕ ਪੈਸਿਆਂ ਵਾਲੀ ਮਸ਼ੀਨ ਜੋ ਪੈਸੇ ਗਿਣਦੀ ਹੈ, ਨੋਟ ਗਿਣਦੀ ਹੈ, ਉਹ ਰਮਨ ਅਰੋੜਾ ਦੇ ਘਰ ਵਿਜੀਲੈਂਸ ਦੇ ਅਧਿਕਾਰੀ ਲਿਜਾਂਦੇ ਵੇਖੇ ਜਾ ਸਕਦੇ ਆ। ਆਖਰ ਬੈਗ ਭਰ ਕੇ ਕੀ ਕੁਝ ਲੈ ਕੇ ਆਏ ਆ, ਕੀ ਕੁਝ ਛੱਡ ਕੇ ਆਏ ਆ, ਇਸ ਬਾਰੇ ਕੁਝ ਨਹੀਂ ਪਤਾ। ਆਖਰ ਜਾਂਚ ਕਿਸ ਦਿਸ਼ਾ ਵਿੱਚ ਕੰਮ ਕਰੇਗੀ, ਵਿਜੀਲੈਂਸ ਕਿਸ ਤਰ੍ਹਾਂ ਦੇ ਖੁਲਾਸੇ ਕਰੇਗੀ। ਪਰੰਤੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਸਟੇਟਮੈਂਟ ਆਈ ਹੈ ਕਿ ਇਹ ਕਿਸੇ ਵਿਅਕਤੀ ਵਿਸ਼ੇਸ਼ ਜਾਂ ਖਿਲਾਫ ਕਾਰਵਾਈ ਨਹੀਂ ਹੈ, ਇਹ ਕੇਵਲ ਤੇ ਕੇਵਲ ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਹੈ। ਬੇਸ਼ੱਕ ਭ੍ਰਿਸ਼ਟਾਚਾਰ ਉਹਨਾਂ ਦਾ ਕੋਈ ਰਿਸ਼ਤੇਦਾਰ ਕਰ ਰਿਹਾ ਹੋਵੇ ਜਾਂ ਕੋਈ ਹੋਰ ਵੀ ਕਰੇ ਤਾਂ ਅਜਿਹੀਆਂ ਕਾਰਵਾਈਆਂ ਭਵਿੱਖ ਦੇ ਵਿੱਚ ਵੀ ਦਿਖਾਈ ਦੇਣਗੀਆਂ। ਖੈਰ, ਭਗਵੰਤ ਮਾਨ ਦੀ ਸਰਕਾਰ ਜੇ ਇੰਨਾ ਕੁਝ ਕਰ ਰਹੀ ਹੈ ਤਾਂ ਉਹਨਾਂ ਕਾਰਵਾਈਆਂ ਦਾ ਕੀ ਬਣਿਆ, ਜਿਨ੍ਹਾਂ ਅੱਗੇ ਜਾਂ ਸਰਕਾਰ ਅੱਗੇ ਅਜਿਹੇ ਸਵਾਲ ਉੱਭਰਦੇ ਰਹੇ ਆ ਕਿ ਜਦੋਂ ਤੁਹਾਡੀ ਸਰਕਾਰ ਆਈ ਸੀ ਤਾਂ ਤੁਸੀਂ ਦੋ ਅਜਿਹੀਆਂ ਕਾਰਵਾਈਆਂ ਦੇ ਉੱਤੇ ਪੈਰ ਰੱਖਿਆ ਸੀ, ਇੱਕ ਤਾਂ ਵੀਆਈਪੀ ਕਲਚਰ ਤੇ ਦੂਜਾ ਭ੍ਰਿਸ਼ਟਾਚਾਰ ਨੂੰ ਲੈ ਕੇ zerotolrance ਨੀਤੀ, ਤੇ ਉਸ ਨੂੰ ਲੈ ਕੇ ਇੱਕ ਅਜਿਹਾ ਟੋਲ ਫ੍ਰੀ ਨੰਬਰ ਵੀ ਸਰਕਾਰ ਨੇ ਜਾਰੀ ਕੀਤਾ ਸੀ। ਪਰੰਤੂ ਤਿੰਨ ਸਾਲਾਂ ਦੇ ਇਸ ਵਕਫੇ ਦੇ ਵਿੱਚ ਜੋ ਕੁਝ ਦਿਖਾਈ ਦਿੱਤਾ ਹੈ, ਉਸ ਦੇ ਨਾਲ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਦਿਖਾਈ ਦਿੰਦੀ ਹੈ। ਸੱਤਾ ਵਿੱਚ ਆਉਣ ਤੋਂ ਬਾਅਦ ਸਰਕਾਰ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਛੱਡਣਾ ਚਾਹੁੰਦੀ ਸੀ ਕਿ ਸਰਕਾਰ ਬਦਲਾਅ ਵਾਲੀ ਸਰਕਾਰ ਹੈ, ਤੇ ਸਭ ਤੋਂ ਪਹਿਲੀ ਕਾਰਵਾਈ ਵਿਜੇ ਸਿੰਗਲਾ ਦੇ ਖਿਲਾਫ ਹੁੰਦੀ ਹੈ, ਜੋ ਮਾਨਸਾ ਤੋਂ ਐਮਐਲਏ ਹੁੰਦੇ ਆ। ਦੂਜੀ ਕਾਰਵਾਈ ਬਠਿੰਡਾ ਤੋਂ ਬਠਿੰਡਾ ਦਿਹਾਤੀ ਦੇ ਐਮਐਲਏ ਰਤਨ ਦੇ ਖਿਲਾਫ ਵੀ ਕਾਰਵਾਈ ਦਿਖਾਈ ਦਿੰਦੀ ਹੈ। ਫਿਰ ਇੱਕ ਆਡੀਓ ਜਾਰੀ ਹੁੰਦੀ ਹੈ ਫੌਜਾ ਸਿੰਘ ਸਰਾਰੀ ਦੇ ਖਿਲਾਫ, ਉਹ ਵੀ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਂਦਾ ਹੈ। ਫਿਰ ਇੱਕ ਈਡੀ ਦੀ ਕਾਰਵਾਈ ਦਿਖਾਈ ਦਿੰਦੀ ਹੈ, ਉਹ ਦਿਖਾਈ ਦਿੰਦੀ ਹੈ ਮਲੇਰਕੋਟਲਾ ਦੇ ਐਮਐਲਏ ਜਸਵੰਤ ਸਿੰਘ ਗੱਜਣ ਮਾਜਰਾ ਦੇ ਖਿਲਾਫ। ਇਸ ਤੋਂ ਬਾਅਦ ਬਹੁਤ ਸਾਰੇ ਦੋਸ਼ ਨਰਿੰਦਰ ਕੌਰ ਭਰਾਜ ਦੇ ਖਿਲਾਫ, ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਜਾਂ ਹੋਰ ਕੁਝ ਅਜਿਹੇ ਨਾਮ ਵੀ ਕੁਝ ਰਹਿ ਗਏ ਹੋਣਗੇ ਜੋ ਅਕਸਰ ਸੁਰਖੀਆਂ ਦੇ ਵਿੱਚ ਬਣੇ ਰਹੇ, ਪਰੰਤੂ ਸਾਰੇ ਦੇ ਸਾਰੇ ਮਾਮਲੇ ਕਿਵੇਂ ਸਰਕਾਰ ਨੇ ਸਮੇਟ ਦਿੱਤੇ, ਠੰਡੇ ਬਸਤੇ 'ਚ ਪਾ ਦਿੱਤੇ, ਵਿਜੀਲੈਂਸ ਆਪਣਾ ਕੰਮ ਕਰਕੇ ਚਲਦੀ ਬਣੀ ਹੈ। ਇਸ ਦੇ ਨਾਲ ਜੇ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਵਿਜੀਲੈਂਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਇਸ ਕਰਕੇ ਵੀ ਖੜੇ ਹੁੰਦੇ ਆ। ਇਸ ਗੱਲ ਤੋਂ ਇਹ ਵੀ ਸਾਬਤ ਹੁੰਦਾ ਕਿ ਏਜੰਸੀਆਂ ਸਰਕਾਰਾਂ ਦਾ ਹੱਥ ਠੋਕਾ ਹੁੰਦੀਆਂ, ਕਿਵੇਂ ਸੱਤਾ ਵਿੱਚ ਆ ਕੇ ਸਰਕਾਰਾਂ ਅਜਿਹੀਆਂ ਏਜੰਸੀਆਂ ਨੂੰ ਵਰਤਦੀਆਂ। ਜੇ ਕੇਂਦਰ ਵਿੱਚ ਰਹਿਣ ਵਾਲੀਆਂ ਏਜੰਸੀਆਂ ਅਜਿਹੇ ਕੁਝ ਕਰਦੀਆਂ ਤਾਂ ਵਿਜੀਲੈਂਸ ਵੀ ਅਜਿਹਾ ਕੁਝ ਕਰਦੀ ਹੈ। ਖੈਰ, ਰਮਨ ਅਰੋੜਾ ਦੇ ਮਾਮਲੇ ਦਾ ਜੇ ਜ਼ਿਕਰ ਕਰੀਏ ਤਾਂ ਅਹਿਮ ਗੱਲ ਨਿਕਲ ਕੇ ਬਾਹਰ ਆਈ ਹੈ ਕਿ ਕੇਵਲ ਤੇ ਕੇਵਲ ਰਮਨ ਅਰੋੜਾ ਨੂੰ ਭਾਜਪਾ ਵਿੱਚ ਜਾਣ ਤੋਂ ਰੋਕਣ ਲਈ ਇਹ ਵਿਜੀਲੈਂਸ ਦੀ ਕਾਰਵਾਈ ਕਰਨੀ ਪਈ ਹੈ, ਦਿਖਾਉਣੀ ਪਈ ਹੈ। ਖੈਰ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਭਾਜਪਾ ਦੇ ਪੱਖ ਤੋਂ ਵੀ ਇਸ ਉੱਤੇ ਕੋਈ ਪ੍ਰਤੀਕਰਮ ਦਿਖਾਈ ਨਹੀਂ ਦਿੱਤਾ, ਪਰੰਤੂ ਰਮਨ ਅਰੋੜਾ ਦੀ ਭਾਜਪਾ ਦੇ ਉੱਚ ਅਧਿਕਾਰੀਆਂ ਨਾਲ ਨੇੜਤਾ ਤੇ ਸੁਰੱਖਿਆ ਨੂੰ ਲੈ ਕੇ ਜਿਹੜੇ ਸਵਾਲ ਖੜੇ ਹੋਏ ਸੀ ਕਿ ਕੁਝ ਦਿਨ ਪਹਿਲਾਂ ਰਮਨ ਅਰੋੜਾ ਭਾਜਪਾ ਦੇ ਉੱਚ ਅਧਿਕਾਰੀਆਂ ਨੂੰ ਗੁਪਤ ਤਰੀਕੇ ਨਾਲ ਮਿਲਦੇ ਆ ਤੇ ਉਸ ਤੋਂ ਬਾਅਦ ਜਿਵੇਂ ਉਹਨਾਂ ਦੀ ਸੁਰੱਖਿਆ ਨੂੰ ਸਰਕਾਰ ਨੇ ਵਿਦਡਰਾ ਕੀਤਾ ਤਾਂ ਸਵਾਲ ਉੱਭਰਨੇ ਸ਼ੁਰੂ ਹੋ ਗਏ। ਇਸ ਦੇ ਨਾਲ ਹੀ ਉਹਨਾਂ ਦੇ ਇੱਕ ਹੋਰ ਨਿੱਜੀ ਸਾਥੀ ਜਿਹੜੇ ਪੀਏ ਦੱਸੇ ਜਾਂਦੇ ਆ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਸ਼ਾਇਦ ਉਹਨਾਂ ਦੇ ਪੀਏ ਨੇ ਵਿਜੀਲੈਂਸ ਦੇ ਕੋਲੇ ਕੋਈ ਖੁਲਾਸਾ ਕੀਤਾ ਹੋਵੇ ਤਾਂ ਉਸ ਦੇ ਵਿੱਚੋਂ ਕੀ ਰਿੜਕ ਕੇ ਨਿਕਲਿਆ ਇਹ ਦੇਖਣਾ ਅਜੇ ਬਾਕੀ ਹੋਏਗਾ, ਜਿਸ ਦੇ ਨਾਲ ਰਮਨ ਅਰੋੜਾ ਦੀਆਂ ਮੁਸ਼ਕਲਾਂ ਜ਼ਰੂਰ ਵੱਧਦੀਆਂ ਵਿਖਾਈ ਦਿੱਤੀਆਂ। ਸਵਾਲ ਫਿਰ ਉੱਭਰਦੇ ਆ ਕਿ ਸਿਆਸੀ ਧਿਰਾਂ ਦੇ ਲੋਕ ਅਜਿਹਾ ਕੁਝ ਸੱਤਾ ਵਿੱਚ ਆ ਕੇ ਪ੍ਰਭਾਵ ਦੇ ਨਾਲ ਕਰਦੇ ਆ ਕਿ ਕਿਸ ਤਰ੍ਹਾਂ ਦੂਜੀਆਂ ਸਿਆਸੀ ਪਾਰਟੀਆਂ ਦੇ ਲੋਕਾਂ ਨੂੰ ਤੋੜ ਕੇ ਆਪਣੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਕਰਨਾ ਹੈ। ਅਜਿਹੇ ਬਹੁਤ ਸਾਰੇ ਦ੍ਰਿਸ਼ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਦੀ ਜਿਹੜੀ ਐਕਟੀਵਿਟੀ ਹੈ ਉਸ ਤੋਂ ਦਿਖਾਈ ਦਿੰਦੇ ਆ ਕਿ ਕਿਸ ਤਰ੍ਹਾਂ ਕਾਂਗਰਸ ਦੇ ਲੋਕ ਭਾਜਪਾ 'ਚ ਸ਼ਾਮਲ ਹੋ ਗਏ, ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਲੋਕ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਤੇ ਬਹੁਤ ਸਾਰੇ ਅਜਿਹੇ ਸਿਆਸਤਦਾਨ ਜੋ ਪੰਜਾਬ ਦੇ ਨਾਲ ਜੁੜੇ ਹੋਏ ਸਨ, ਜਿਨ੍ਹਾਂ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਆਉਂਦਾ ਹੈ ਕਿ ਜਿਵੇਂ ਹੀ ਸੱਤਾ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਸਿਆਸਤਦਾਨਾਂ ਨੂੰ ਸਭ ਤੋਂ ਵੱਧ ਫਿਕਰ ਲੱਗਦਾ ਕਿ ਉਹਨਾਂ ਦੀ ਗ੍ਰਿਫਤਾਰੀ ਨਾ ਹੋ ਜਾਏ, ਵਿਜੀਲੈਂਸ ਦੀ ਰਡਾਰ ਤੇ ਨਾ ਆ ਜਾਈਏ, ਕਿਉਂਕਿ ਸਿਆਸਤਦਾਨ ਸੱਤਾ ਵਿੱਚ ਕੁਝ ਨਾ ਕੁਝ ਅਜਿਹਾ ਕਰਦੇ ਰਹਿੰਦੇ ਆ ਜਿਸ ਦੇ ਨਾਲ ਉਹਨਾਂ ਨੂੰ ਆਪਣੇ ਫਸਣ ਦਾ ਡਰ, ਆਪਣੀ ਗ੍ਰਿਫਤਾਰੀ ਦਾ ਡਰ ਸਤਾਉਂਦਾ ਰਹਿੰਦਾ ਹੈ। ਇਸੇ ਕਰਕੇ ਸਰਕਾਰਾਂ ਸੱਤਾ ਵਿੱਚ ਆ ਕੇ ਅਜਿਹੇ ਇਸ਼ਾਰੇ, ਅਜਿਹੀਆਂ ਕਾਰਵਾਈਆਂ ਕਰਦੀਆਂ ਤਾਂ ਕਿ ਉਹਨਾਂ ਦੇ ਕਦਮ ਰੋਕ ਲਏ ਜਾਣ, ਕੁਝ ਲੋਕਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ ਜਾਵੇ। ਜੀ ਹਾਂ, ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ ਤੇ ਇਸ ਜ਼ਿਮਨੀ ਚੋਣ ਦੇ ਵਿੱਚ ਇੱਕ ਅਜਿਹਾ ਪ੍ਰਭਾਵ ਲੋਕਾਂ ਦੇ ਵਿੱਚ ਬਣਾਉਣ ਲਈ ਵੀ ਇਹ ਕਾਰਵਾਈ ਹੋ ਸਕਦੀ ਹੈ ਕਿ ਸਰਕਾਰ ਜਿਹੜੀਆਂ ਗੱਲਾਂ ਨੂੰ ਲੈ ਕੇ ਚੱਲੀ ਸੀ ਉਸੇ ਬਦਲਾਅ ਦੇ ਤਹਿਤ ਕੰਮ ਕਰ ਰਹੀ ਹੈ। ਪਰੰਤੂ ਸਵਾਲ ਇਸ ਗੱਲ ਤੇ ਉੱਭਰਦੇ ਹੈ ਕਿ ਹਮੇਸ਼ਾ ਹੱਥ ਠੋਕਾ ਬਣਦੀਆਂ ਨੇ ਏਜੰਸੀਆਂ, ਚਾਹੇ ਵਿਜੀਲੈਂਸ ਹੈ ਚਾਹੇ ਈਡੀ ਹੈ, ਕਿਉਂਕਿ ਜਦੋਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਕਾਰਵਾਈ ਹੋਈ, ਸਤਿੰਦਰ ਜੈਨ ਦੇ ਖਿਲਾਫ ਕਾਰਵਾਈ ਹੋਈ, ਮਨੀਸ਼ ਸਿਸੋਦੀਆ ਦੇ ਖਿਲਾਫ ਕਾਰਵਾਈ ਹੋਈ, ਤਾਂ ਅਕਸਰ ਅਜਿਹੇ ਦੋਸ਼ ਕੇਂਦਰ ਵਿੱਚ ਰਹਿਣ ਵਾਲੀਆਂ ਉਹਨਾਂ ਏਜੰਸੀਆਂ ਤੇ ਲੱਗੇ ਜਿਨ੍ਹਾਂ ਨੇ ਵੱਡੀਆਂ ਕਾਰਵਾਈਆਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੀਤੀਆਂ। ਅਰਵਿੰਦ ਕੇਜਰੀਵਾਲ ਨੂੰ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਅੜਿੱਕੇ ਲਿਆ ਗਿਆ, ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ, ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪਿਆ ਤੇ ਬਹੁਤ ਸਾਰੇ ਅਜਿਹੇ ਦੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ, ਜਿਸ ਨੂੰ ਸਿਆਸਤ ਤੋਂ ਪ੍ਰੇਰਿਤ ਅਜਿਹੀ ਕਾਰਵਾਈ ਕਿਹਾ ਜਾਂਦਾ ਹੈ। ਜਦੋਂ ਵਿਰੋਧੀ ਸਿਆਸੀ ਧਿਰਾਂ ਦੇ ਲੋਕਾਂ ਦੀ ਵੀ ਗ੍ਰਿਫਤਾਰੀ ਹੁੰਦੀ ਹੈ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ, ਭਾਰਤ ਭੂਸ਼ਣ ਆਸ਼ੂ ਜਿਹੜੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਸਖਤ ਟੱਕਰ ਵੀ ਦਿੰਦੇ ਨਜ਼ਰ ਆ ਰਹੇ ਹੈ। ਇਸੇ ਤਰ੍ਹਾਂ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ, ਹੋਰ ਬਹੁਤ ਸਾਰੇ ਅਜਿਹੇ ਲੋਕਾਂ ਦੀ ਗ੍ਰਿਫਤਾਰੀ ਦਿਖਾਈ ਦਿੱਤੀ ਜਿਸ ਨੂੰ ਸਿਆਸਤ ਤੋਂ ਪ੍ਰੇਰਿਤ ਵੀ ਕਿਹਾ ਗਿਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਿਜੀਲੈਂਸ ਨੇ ਸ਼ਾਮ ਸੁੰਦਰ ਅਰੋੜਾ ਦੇ ਖਿਲਾਫ ਵੀ ਕਾਰਵਾਈ ਕੀਤੀ ਸੀ, ਉਹ ਵੀ ਹੁਣ ਬਰੀ ਹੋ ਚੁੱਕੇ ਆ, ਉਹਨਾਂ ਦਾ ਕੇਸ ਅਦਾਲਤ ਨੇ ਠੱਪ ਕਰ ਦਿੱਤਾ ਹੈ। ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਵੀ ਅਜਿਹੀਆਂ ਕਾਰਵਾਈਆਂ ਨੂੰ ਲੈ ਕੇ ਵੀ ਅਦਾਲਤ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਹੈ। ਪਰੰਤੂ ਜਿਹੜੀ ਅੱਜ ਕਾਰਵਾਈ ਰਮਨ ਅਰੋੜਾ ਦੇ ਖਿਲਾਫ ਹੋਈ ਹੈ, ਉਸ ਤੋਂ ਬਾਅਦ ਸਵਾਲ ਉੱਭਰ ਰਿਹਾ ਕਿ ਜਿਹੜੀ ਕਾਰਵਾਈ ਵਿਜੀਲੈਂਸ ਨੇ ਉਹਨਾਂ ਪਹਿਲਾਂ ਵਿਧਾਇਕਾਂ ਦੇ ਖਿਲਾਫ ਕੀਤੀ ਸੀ, ਉਹ ਚਾਰਜ ਸ਼ੀਟ ਦਾ ਕੀ ਬਣਿਆ, ਜਿਹੜੀ ਚਾਰਜ ਸ਼ੀਟ ਹੁਣ ਤੱਕ ਪੇਸ਼ ਹੀ ਨਹੀਂ ਕੀਤੀ ਜਾ ਸਕੀ। ਰਮਨ ਅਰੋੜਾ ਦੇ ਖਿਲਾਫ ਕੀ ਅਜਿਹੀ ਕੋਈ ਚਾਰਜ ਸ਼ੀਟ ਵਿਜੀਲੈਂਸ ਤਿਆਰ ਕਰੇਗੀ, ਅਦਾਲਤ 'ਚ ਦੇਗੀ, ਤਾਂ ਇਹ ਘਟਨਾਕ੍ਰਮ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੇ ਹੋਣਗੇ। ਪਰੰਤੂ ਇਹ ਮੰਨਿਆ ਜਾ ਰਿਹਾ ਕਿ ਰਮਨ ਅਰੋੜਾ ਦੇ ਕਦਮ ਭਾਜਪਾ ਦੇ ਵੱਲ ਸਨ, ਭਾਜਪਾ ਦੇ ਵਿੱਚ ਜਾਣ ਦੀ ਤਿਆਰੀ ਦੇ ਵਿੱਚ ਸਨ। ਇਸ ਗੱਲ ਦੀ ਸੂਹ, ਇਸ ਗੱਲ ਦਾ ਜ਼ਿਕਰ ਏਜੰਸੀਆਂ ਨੂੰ ਸੀ। ਏਜੰਸੀਆਂ ਨੇ ਇਨਪੁਟ ਸਰਕਾਰ ਨੂੰ ਦਿੱਤੀ ਤੇ ਸਰਕਾਰ ਦੀ ਕਾਰਵਾਈ ਵਿਜੀਲੈਂਸ ਦੇ ਰੂਪ ਵਿੱਚ ਰਮਨ ਅਰੋੜਾ ਦੀ ਗ੍ਰਿਫਤਾਰੀ ਦੇ ਰੂਪ ਵਿੱਚ ਦਿਖਾਈ ਦਿੱਤੀ ਹੈ।